ਇਹ ਉਹ ਫੜ ਲਿਆ ਬਈ, ਫੜ ਲਿਆ ਨੂੰ ਨਾ ਕਾਕਾ।
ਤੇਰੀ ਚਾਬੀ ਕਿੱਥੇ ਆ?
ਹਵਾ ਚੱਲਦੀ ਪਈ ਹੈ। ਪਹਿਲਾਂ ਦੀਵਾ ਹੀ ਵੱਜ ਗਿਆ। ਪਿਛਲੀ ਵਾਰ ਮੈਂ ਇਕੱਲੀ ਨੇ ਲਾਏ ਸੀ। ਇੱਕ ਤੇ ਟਾਈਮ ਬੜੀ ਛੇਤੀ ਛੇਤੀ ਲੰਘ ਗਿਆ। ਖੂਹੀ ਬਣੀ ਹੋਈ ਹੈ ਛੋਟੀ ਜੀ।
ਵਾਹ ਜੀ।
ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਸੋ ਪਿਛਲੇ ਵਲੌਗ ਵਿੱਚ ਤੁਸੀਂ ਦੇਖਿਆ ਹੋਣਾ ਆਪਾਂ ਲਿਆਂਤਾ ਸੀ ਸਮਾਨ ਤੇ ਆ ਜੀ ਲੜੀ ਲਿਆਂਤੀ ਆ। ਭਾਈ ਕਹਿੰਦਾ ਸੀ ਚਾਲੀ ਫੁੱਟ ਤੇ ਨਿਕਲੀ ਤੀਹ ਫੁੱਟ। ਮੈਨੂੰ ਲੱਗਦਾ ਮੰਮੀ ਭਾਈ ਨੇ ਪੱਕਾ ਕੱਟੀ ਹੋਣੀ ਆ। ਤੇ ਆ ਜੀ ਡੱਬਾ ਆਪਣਾ ਮਠਿਆਈ ਵਾਲਾ। ਤੇ ਤੇ ਆ ਗਾਇਸ ਮੈਂ ਧੋ ਕੇ ਰੱਖਤੇ ਆ ਸਿਓ ਤੇ ਕੇਲੇ, ਤੇ ਜਦੋਂ ਆਪਾਂ ਮ- ਆਰਤੀ ਕਰਾਂਗੇ ਤੇ ਉਦੋਂ ਤੱਕ ਇਹ ਸੁੱਕ ਜਾਣਗੇ। ਤੇ ਮੰਮੀ ਹੁਣ ਰਾਜਵੀਰ ਨੂੰ ਉਹ ਦੇ ਦੂਗੀ ਦੀਵੇ ਪਾ ਕੇ, ਤੇ ਰਾਜਵੀਰ ਹੁਣ ਜਾ ਵੜੂਗਾ, ਮਤਲਬ ਕਿ ਜਿੱਥੇ ਜਿੱਥੇ ਦੀਵੇ ਰੱਖਣੇ ਆ। ਜਿਵੇਂ ਵਿਸ਼ਵਕਰਮਾ ਡੇ ਦੇ ਵੀ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ।
ਦੋ ਪੰਜ ਉਹਦੇ ਫੇਰ ਤੇ
ਲਾਈ ਇੱਕ ਵਾਰੀ। ਇਹ ਕੀ? ਵਾਓ, ਕਿੰਨਾ ਚਾਨਣਾ ਹੋ ਗਿਆ ਨਾ। ਬੈਲੂ ਆ ਜਾਓ ਪੁੱਤ, ਇਹਦੇ ਚ ਆ ਜਾਓ ਅੰਦਰ।
ਅੱਠ ਦੀਵੇ ਪਾ ਦੇ ਨਾ।
ਆ ਜਾਓ। ਆਏ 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 ਆਏ, ਹੁਣ ਚੱਕੋ। ਇਹ ਉਹ ਫੜ ਲਿਆ ਬਈ, ਫੜ ਲਿਆ ਨੂੰ ਨਾ ਕਾਕਾ ਛੋਟਾ। ਹਾਂ, ਉਹ ਬੱਲੇ ਸਾਡੀ ਬੈਲਾ ਕਿੰਨੀ ਕਿਊਟ ਲੱਗਦੀ ਪਈ ਆ।
ਅੱਠ ਦੀਵੇ ਪਾ ਦੇ, ਬਹੁਤ ਆ ਨਾ।
ਚਲੋ ਬੇਲਾ ਜਾਓ ਉਧਰ। ਲੈ ਡਰਦੀ ਮਾਰੀ ਮੇਰੇ ਕੋਲ ਆ ਕੇ ਬਹਿ ਗਈ। ਭੱਜ ਗਈ, ਭੱਜ ਗਈ, ਫੜ ਲਈ, ਫੜ ਲਈ, ਫੜ ਲਈ।
ਦੇਖੋ ਜੀ।
ਬੇਲਾ।
ਸਿਟ ਆਲੇ ਜੀ।
ਤੇਰੀ ਚਾਬੀ ਕਿੱਥੇ ਆ?
ਸਿਟ।
ਉਹ ਪਈ।
ਬੇਲੂ ਸਾਈਡ ਕਰੀ ਮਾੜੀ ਜਿਹੀ ਬਾਂਹ ਦੀ। ਬੇਲੂ ਹੈ ਇਹਨਾਂ ਨੂੰ ਫੜਾਂਗੇ ਇਹਨੂੰ ਆਏ ਆ। ਚਲੋ ਜੀ, ਹੁਣ ਮੈਨੂੰ ਖੇਡਣ ਨੂੰ ਮਿਲ ਗਿਆ, ਚਲੋ ਹੁਣ ਮੈਨੂੰ ਫੜੋ। ਤੇ ਹੁਣ ਨਹੀਂ ਅਸੀਂ ਫੜਦੇ ਫੁੜਦੇ ਤੈਨੂੰ। ਬੈਲਾ ਸਿਆਣੀ ਹੈ, ਨਿੱਕੀ ਜਿਹੀ ਆ ਜਾਂਦੀ ਹੱਥ 'ਚ। ਇਹਦੇ ਵਿੱਚ ਆਪਾਂ ਲਿਆਂਦੇ ਆ ਪਟਾਕੇ, ਐਕਤੀ ਲਿੱਤੇ ਨਹੀਂ ਆਪਾਂ ਜ਼ਿਆਦਾ। ਤੇ ਮੈਂ ਇਹਦੇ ਲਈ ਰੰਗੋਲੀ ਦਾ ਪੈਟਰਨ ਲਿੱਤਾ ਵਾ ਤੇ ਇੱਕ ਰੈੱਡ ਕਲਰ ਦੇ ਫੁੱਲ ਲਿੱਤੇ ਆ। ਵਾਟ ਹਾਂ, ਮੰਮੀ ਨੇ ਸਵੇਰੇ ਗੁਲਦਸਤਾ ਬਣਾਇਆ ਸੀ ਬਾਬਾ ਜੀ ਲਈ, ਉਹਨਾਂ ਨੂੰ ਭੇਟ ਕੀਤਾ ਵਾ। ਚਲੋ ਜੀ, ਹੁਣ ਆਪਾਂ ਚੱਲੇ ਗੁਰਦੁਆਰੇ। ਡੱਬੇ ਆਪਾਂ ਚੱਕ ਲਏ ਆ।
ਨਾ ਜਾਵੇ।
ਇਹ ਗਿੱਲਾ ਕਿਵੇਂ ਹੋ ਗਿਆ ਆਹ?
ਉਹ ਲੈ ਲੈ ਸੁੱਤੇ ਲੈਣਾ ਤਾਂ।
ਅੱਛਾ, ਦਿਖਾਇਆ ਮੰਮਾ ਤੁਸੀਂ ਆਪਦੀ ਥਾਲੀ।
ਮੇਰੀ ਥਾਲੀ ਚ ਕੀ?
ਆਂਟੀ ਦੀ ਤਾਂ ਹਾਂ ਹਾਂ ਜੀ, ਆਂਟੀ ਦੀ ਆ।
ਆਂਟੀ ਦੇ ਕੋਲ।
ਡੱਬੇ ਮੈਂ ਚੱਕੇ ਹੋਏ ਆ ਆਂਟੀ ਕੇ। ਚਲੋ ਚੱਲੀਏ, ਵੀਰਾ ਖੜਾ ਵਾ, ਗੱਡੀ ਤੇ ਜਾਣਾ ਅੱਜ। ਲੇਟ ਹੋ ਗਏ ਅਸੀਂ।
ਰੰਗੋਲੀ ਮੈਂ ਤੁਹਾਨੂੰ ਆ ਕੇ ਦਿਖਾਉਂਗੀ। ਅੰਮੀ, ਮੈਂ ਚੱਪਲਾਂ ਤਾਂ ਪਾਈਆਂ ਨਹੀਂ।
ਫਟਾਫਟ ਭੱਜ ਕੇ ਭਾਂਡੇ ਧੋਤੇ।
ਮੈਂ ਵੀ ਉਹ ਕੀ ਕਹਿੰਦੇ ਨੇ ਉਹ ਛੇ ਛੇ ਦੀ ਮੈਂ ਵੀ ਆ ਕੇ ਸਾਰਾ ਵਿਹੜੇ ਝਾੜੂ ਕੱਢਿਆ ਸਾਰੇ ਅ- ਅੰਦਰੋਂ, ਫਿਰ ਆ ਕੇ ਦੁਬਾਰਾ ਫਿਰ ਮਾੜੀ ਝਾੜਿਆ ਜੇ ਮਿੱਟੀ ਮੁੱਟੀ ਜਿਹੀ ਹੋ ਗਈ ਸੀ। ਫਿਰ ਕੱਪੜੇ ਤਹਿ ਮਾਰੀ, ਫਿਰ ਚੀਜ਼ਾਂ ਜੇ ਸਾਂਭੀਆਂ, ਫਿਰ ਚਾਹ ਪਹਿਲਾਂ ਗੁਰਦੁਆਰੇ ਟੇਕ ਕੇ।
ਵੱਡੇ ਗੁਰਦੁਆਰੇ ਚੱਲਦੇ ਵੀਰੇ।
ਹਾਂ, ਉੱਥੇ ਜਾਵਾਂਗੇ।
ਹੂੰ। ਲਾ ਲਈ। ਪੁੱਠੀ ਵੀ ਹੋ ਗਈ ਚੱਪਲ।
ਪਹਿਲਾਂ ਅੰਦਰ ਮੱਥਾ ਟੇਕ ਆਈਏ।
ਚਲੋ ਅੰਦਰ ਟੇਕ ਆਈਏ ਪਹਿਲਾਂ ਮੱਥਾ।
ਹਾਂ, ਪਹਿਲਾਂ ਅੰਦਰ ਹੀ ਆ ਜਾ ਕਰ, ਡੱਬਾ ਅੰਦਰ ਹੀ ਲਿਆ ਆ ਜਾ।
ਕਿਵੇਂ ਆ? ਹੈਪੀ ਦੀਵਾਲੀ।
ਸਤਿ ਸ਼੍ਰੀ ਅਕਾਲ।
ਕਿਵੇਂ ਆ?
ਹਾਂ, ਠੀਕ ਆ।
ਮੂਹਰੇ ਪਹਿਲਾਂ ਬੱਤੀ ਜੀ ਘੁੱਟ ਲੈ ਮਾੜੀ ਜੀ।
ਅੰਮੀ, ਇੱਥੇ ਤੁਸੀਂ ਲਾ ਦਿਓ ਮੋਮਬੱਤੀ।
ਆਂਟੀ, ਫਿਰ ਬੱਤੀਆਂ ਨਹੀਂ ਲੈ ਕੇ ਆਈਆਂ ਵੱਧ ਆਪਾਂ।
ਸੋ ਗਾਇਸ, ਆਪਾਂ ਟੇਕ ਲਿਆ ਵਾ ਮੱਥਾ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ ਚੱਲਦੇ ਆ ਮੰਦਿਰ ਤੇ ਹੋਰ ਕਿਤੇ ਵੀ ਟੇਕਣਾ ਤੇ ਆ ਇੱਥੇ ਵੀ ਟੇਕ ਦਿੰਦੇ ਦਿਉੜੀ ਤੇ। ਮੰਮਾ, ਇੱਥੇ ਵੀ ਲਾ ਦਿਓ ਇੱਕ ਮੋਮਬੱਤੀ ਦਿਉੜੀ ਤੇ। ਇਹ ਸਾਡੇ ਪਿੰਡ ਦੀ ਦਿਉੜੀ ਆ। ਚਲੋ।
ਲੋ ਗਾਇਸ, ਹੁਣ ਆਪਾਂ ਆਏ ਆ ਮੰਦਿਰ। ਰੰਗੋਲੀ ਦੇਖੋ ਕਿੰਨੀ ਸੋਹਣੀ ਲੱਗਦੀ ਆ। ਮੰਦਿਰ ਵੀ ਬਹੁਤ ਸੋਹਣਾ ਲੱਗਦਾ ਨਾ, ਦੀਵੇ ਲੜੀਆਂ ਲਾਈਆਂ ਹੋਈਆਂ ਨੇ। ਲੋ ਜੀ, ਮਾਤਾ ਰਾਣੀ। ਅੰਮੀ, ਹੁਣ ਕਿੱਥੇ ਜਾਣਾ? ਕਿਵੇਂ? ਟਾਈਮ ਨਹੀਂ ਨਾ ਹੈਗਾ, ਰੰਗੋਲੀ ਤਾਂ ਜਿੰਨੀ ਮਰਜ਼ੀ ਵੱਡੀ ਬਣਾ ਲਾ।
ਟਾਈਮ ਦੀ ਲੱਗਦੀ ਹੈ ਟਾਈਮ। ਗੁਰਪੁਰਬ ਨੂੰ ਬਣਾਉਣੀ।
ਹਾਂ, ਤੇ ਹੈਗੀ ਆ।
ਹਾਂ।
ਪਹਿਲਾਂ ਤਾਂ ਸਮਝ ਹੀ ਨਹੀਂ ਲੱਗੀ ਕਿੱਧਰ ਦੀ ਲੰਘਾਂ। ਅੱਗੇ ਇੰਨਾ ਸੋਹਣਾ ਸਜਾਇਆ ਹੁੰਦਾ ਸੀ ਦੀਵਿਆਂ ਨਾਲ, ਸਾਰਿਆਂ ਨੂੰ ਬੈਸਟ ਲੱਗਦੀ ਹੁੰਦੀ ਸੀ ਲੁੱਕ, ਤੇ ਐਤਕੀ ਪਤਾ ਨਹੀਂ ਕਿਉਂ ਨਹੀਂ ਸਜਾਇਆ ਇਹਨਾਂ ਨੇ। ਖੂਹੀ ਬਣੀ ਹੋਈ ਹੈ ਛੋਟੀ ਜਿਹੀ।
ਬਾਜੇ ਨਹੀਂ।
ਖਵਾਜੇ ਪੀਰ ਦੀ।
ਆ
ਬਸ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਜੀ ਘਰੇ ਤੇ ਲਾਵਾਂਗੇ ਦੀਵੇ।
ਆਵਾਜ਼ ਬਾਬੇ ਦਾ। ਆਂਟੀ ਕਿੱਧਰ ਗਈ? ਤੇ ਬਾਬਾ ਵਿਸ਼ਵਕਰਮਾ ਦੇ
ਬਾਬਾ ਵਿਸ਼ਵਕਰਮਾ ਦੇ ਵੀ ਜਾਵਾਂਗੇ, ਸਬਰ ਰੱਖੋ। ਤੁਸੀਂ ਚੱਪਲਾਂ ਕਿੱਥੇ ਲਾਈਆਂ?
ਆ ਆ ਤੂੰ ਮੋਜਣਾ
ਕਿਰਪੈਨ ਖੜੀ ਆ ਬਣੀ।
ਮੂਹਰੇ ਵੀ ਕਿਰਪੈਨ ਖੜੀ ਆ।
ਲਾ ਹਾਏ ਵੇ ਰੱਬਾ, ਮੈਨੂੰ ਲੱਗਦਾ ਅੱਜ ਜਾ ਹੀ ਨਹੀਂ, ਰਹਿਣ ਦੇ, ਛੱਡ।
ਹਾਂ, ਕਿਉਂਕਿ ਗੱਡੀ ਲੰਘਣੀ ਨਾ।
ਕਿਸਮਤ ਚ ਨਹੀਂ ਅੱਜ।
ਬਾਬਾ ਵਿਸ਼ਵਕਰਮਾ ਸਵੇਰੇ ਆਉਂਗੀ ਸਾਡੀ।
ਪਹਿਲਾਂ ਵੀ ਸਾਨੂੰ ਕਿਰਪੈਨ ਟੱਕਰੀ, ਹੁਣ ਵੀ।
ਸਵੇਰੇ ਕਿੰਨੇ ਵਜੇ ਜਾਣਾ ਆਪਾਂ?
ਸਵੇਰੇ ਕੋਈ ਨਹੀਂ, ਮੈਂ ਤਾਂ ਉੱਠ ਹੀ ਕੱਢਦੀ ਆ।
ਨਹੀਂ, ਮੈਂ ਛੇ ਵਜੇ ਗੁਰਦੁਆਰੋਂ ਆ ਜਾਂਦੀ ਆ ਤੇ ਛੇ ਵਜੇ ਉਦੋਂ ਬਸ।
ਛੇ ਵਜੇ ਆਈ ਬਸ, ਮੈਂ ਵੀ ਉਹ ਆਈ ਜਾਂਦੀ ਆ।
ਆਪਾਂ ਚੱਲਦੇ ਹਾਂ ਘਰੇ ਤੇ ਮੱਥਾ ਆਪਾਂ ਟੇਕ ਲਿਆ ਸਾਰੇ ਕਿਤੇ। ਤੇ ਬਟ ਆਪਾਂ ਵਿਸ਼ਵਕਰਮਾ ਡੇ ਉੱਥੇ ਗੁਰਦੁਆਰਾ ਸਾਹਿਬ ਨਹੀਂ ਗਏ, ਉੱਥੇ ਸਾਡੀ ਕਿਸਮਤ ਹੀ ਨਹੀਂ ਸੀਗੀ। ਕਿਸਮਤ ਤੋਂ ਬਿਨਾਂ ਕਿੱਥੇ ਜਾ ਸਕਦੇ ਆਪਾਂ?
ਮੂਹਰੇ ਮਸ਼ੀਨਾਂ ਖੜ ਗਈਆਂ ਸੀ,
ਤੇ ਹੁਣ ਆਪਾਂ ਹਾਂ ਦੋ ਮਸ਼ੀਨਾਂ ਟੱਕਰੀਆਂ, ਪਹਿਲੀ ਮਸ਼ੀਨ ਲੰਘ ਗਈ ਸੀ ਤੇ ਦੂਜੀ ਸੀਗੀ। ਤੇ ਹੁਣ ਜੀ ਅਸੀਂ ਦੀਵੇ ਲਾ ਲਈਏ ਘਰੇ, ਸਾਰਿਆਂ ਨੇ ਲਾ ਲਏ ਕੌਲਿਆਂ ਤੇ, ਤੇ ਅਸੀਂ ਵੀ ਰਹਿ ਗਏ, ਲੇਟ ਬਾਹਲੀ ਹੋ ਗਏ ਸੀ।
ਸਾਰਿਆਂ ਨੇ ਲਾਤੇ, ਆਪਾਂ ਤੂੰ ਲੇਟ ਆ।
ਚਲੋ ਜੀ, ਹੁਣ ਫਟਾਫਟ ਦੀਵੇ 'ਚ ਤੇਲ ਪਾਉਂਦੇ ਆ ਤੇ ਦੀਵੇ ਲਾਉਂਦੇ ਆ। ਠੀਕ ਹੈ, ਤੇ ਹੁਣ ਗਾਇਸ ਆਪਾਂ ਥਾਲੀ 'ਚ ਪਾ ਲਏ ਦੀਵੇ ਤੇ ਆਹ ਦੋ ਦੀਵੇ ਮੈਂ ਇੱਥੇ ਲਾ ਦਾਂ ਕੌਲਿਆਂ ਤੇ।
ਕੋਲਿਆਂ ਦੇ ਬਾਵਾ ਫੁੱਲ ਭਰ ਕੇ ਲਾਈ।
ਓਕੇ,
ਉਹ ਬਾਅਦ ਚ ਆਪਾਂ ਪਾ ਦਾਂਗੇ ਜਦੋਂ ਪੈਣ ਜੇ ਲੱਗੇ ਤੇਲ ਹੋਰ।
ਤੇਲ ਕਿੱਥੇ ਲਿਆ? ਦੋ ਤੇਲ ਪਈ।
ਤੇਲ ਉਹ ਦਿੰਨੀ ਆ ਮੈਂ, ਉਹ ਵੱਡੀ ਕੈਨੀ ਕਰ ਲਈ।
ਇਹ ਨਾ ਘੁੱਟ ਕੇ ਮਾੜੀ ਜਿਹੀ ਤੇਲ ਜਿਹਾ ਨੁੱਚੜ ਜਾਂਦਾ, ਫੇਰ ਲਾਇਆ ਕਰੋ ਸੀਖ, ਇੰਨਾ ਹੋ ਜਾਂਦਾ ਛੇਤੀ ਚੱਲ।
ਇਹ ਮੈਂ ਪਹਿਲਾਂ ਹੀ ਬਣਾ ਲਈਆਂ ਸੀਗੀਆਂ ਤੇਲ ਚ ਪਾ ਕੇ ਦੁਪਹਿਰੇ, ਤੁਹਾਨੂੰ ਪਤਾ ਹੀ ਹੈ।
ਹੂੰ, ਵਲੌਗ ਬਣਾਇਆ ਸੀ ਆਪਾਂ। ਆਹੀ ਬੋਤਲ ਪਾ ਲਾ, ਕੀ ਆ ਕੈਨੀ ਸੀ।
ਇਹੀ ਆ, ਉਹ ਇੱਕ ਛੋਟੀ ਮੈਂ ਵੱਡੀ ਭਰੀ ਸੀ, ਉਹ ਰਾਜਵੀਰ ਲੈ ਗਿਆ ਉਹ।
ਰਾਜਵੀਰ ਲੈ ਗਿਆ ਨਾਲ, ਉਹ ਹਜੇ ਤੱਕ ਆਇਆ ਹੀ ਨਹੀਂਗਾ।
ਉਹ ਵਧੀਆ ਸੀ ਪਿਚਕਾਰੀ ਜੀ।
ਹੂੰ, ਚਲੋ ਭਰ ਦੋ ਹੁਣ ਸਾਰੀਆਂ। ਪਹਿਲਾਂ ਕੌਲਿਆਂ ਦੀਆਂ ਭਰ ਦੋ ਮੰਮਾ, ਦੋ ਹੂੰ ਕੌਲਿਆਂ ਚ ਲਾਉਣੀਆਂ ਨੇ, ਉਹ ਭਰ ਦੋ।
ਹੂੰ
ਚਲੋ ਮੈਂ ਲਾ ਕੇ ਆਈ ਇਹ ਦੋਨੇ। ਗਾਇਸ, ਇੱਕ ਦੀਵਾ ਲਾਤਾ ਤੇ ਦੂਜਾ ਲਾ ਲਈ ਆ। ਮੈਨੂੰ ਤਾਂ ਡਰ ਹੁੰਦਾ ਕਿ ਕੁਛ ਜੀ ਨਾ ਬੈਠਾ ਹੋਵੇ। ਪਿੱਛੇ ਜੇ ਕਰਕੇ ਲਾ ਦਈਏ ਮਾੜਾ ਜਿਹਾ। ਚਲੋ ਜੀ, ਆਪਣੇ ਦੋਨੇ ਦੀਵੇ ਲੱਗ ਗਏ ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ ਤੇ ਆਪਾਂ ਜਿਹੜੇ ਕੋਠੇ ਤੇ ਲਾਉਣੇ ਦੀਵੇ ਉਹਨਾਂ ਤੇ ਤੇਲ ਭਰਨਾ, ਡੱਬੀ ਚੱਕ ਲਈਏ ਆਪਾਂ। ਚਲੋ ਗਾਇਸ, ਹੁਣ ਆਪਾਂ ਜਾਣੇ ਕੋਠੇ ਤੇ ਤੇ ਲਾਉਂਦੇ ਹਾਂ ਦੀਵੇ। ਲਾਉਣ ਹੀ ਲੱਗੇ ਨੇ। ਆ ਵੇਖੋ ਲੜੀ ਕਿੰਨੀ ਸੋਹਣੀ ਲੱਗਦੀ ਆ, ਜਗਮਗ ਜਗਮਗ ਹੋ ਗਿਆ ਸਾਰਾ ਕੁਝ। ਉਹ ਖੋਲੋ ਗੇਟ, ਆ ਜਾ ਬੇਲਾ, ਕਮ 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 ਫਾਸਟ। ਓ ਅਵਰ ਕੋਠਾ ਫਟਾਫਟ ਲਾਓ ਮੰਮਾ। ਚਲੋ ਹੁਣ ਦੀਵੇ ਲਾਈਏ।
ਹਵਾ ਚੱਲਦੀ ਪਈ ਹੈ। ਲੈ ਦੀਵਾ ਹੀ ਵੱਜ ਗਿਆ। ਇਹਨੂੰ ਕੀਤਾ ਨਹੀਂ ਨਾ ਇਹ।
ਕੁੱਟੀ ਸਾਰਿਆਂ ਦੀ ਨਾਸਾਂ ਦੀ।
ਨਾਸਾ ਕੁੱਟੀਏ ਨਹੀਂ।
ਆ ਮੋਮਬੱਤੀਆਂ ਵੀ ਕਿਸੇ ਕੰਮ ਦੀਆਂ ਨੇ।
ਜਗਪੋ ਜਗਪੋ ਜਗਪੋ। ਤੇਲ ਜੇ ਫਿਰ ਤਾਂ ਨੂੰ ਆ ਜਾਂਦਾ ਨਾ।
ਲਾਉਣੀ ਸੀ ਇੱਧਰ ਪੂੰਛ ਜੇ ਇੱਧਰ ਨਿਕਲੀ।
ਨਹੀਂ ਗੱਤਾ ਗਰਮਾ। ਪਿਛਲੀ ਵਾਰ ਮੈਂ ਇਕੱਲੀ ਨੇ ਲਾਏ ਸੀ, ਐਤਕੀ ਮੈਂ ਤੇ ਮੰਮੀ ਲਾ ਰਹੇ ਆ। ਐਤਕੀ ਟਾਈਮ ਬੜੀ ਛੇਤੀ ਛੇਤੀ ਲੰਘ ਗਿਆ। ਹਜੇ ਅੰਜੂ ਆਂਟੀ ਕੇ ਘਰੇ ਜਾਣਾ, ਉਹਨਾਂ ਨੇ ਸਾਨੂੰ ਸੱਦਿਆ ਰੋਟੀ ਤੇ।
ਰੋਟੀ
ਰੋਟੀ ਤੇ ਮੀਨਸ ਡਿਨਰ ਵਾਸਤੇ।
ਰੋਟੀ ਖਾ- ਲਾਉਣੀ ਆ ਜਾਵੇ।
ਲੈ ਲਾਵਾਂਗੇ ਤੇ ਖਾਵਾਂਗੇ ਵੀ। ਹਮ ਅਸੀਂ ਮੋਮਬੱਤੀਆਂ ਵੀ ਲਿਆਂਤੀਆਂ ਜੇ ਦੀਵੇ ਘਟ ਜਾਣ ਤਾਂ।
ਇੱਕ ਦੀਵਾ।
ਚਲੋ ਜੀ, ਹੁਣ ਮੈਂ ਫਸਟ ਦੀਵਾ ਲਾ ਦਈਏ।
ਨਹੀਂ, ਰੁਕ ਜਾ, ਲੈ ਆ ਫੋਟੋ ਤਾਂ ਖਿੱਚ ਲੈਣੀ।
ਇੱਥੇ ਮੈਂ ਲਾਤਾ, ਕੋਈ ਨਾ ਦੀਵੇ ਇੰਨੇ ਤਾਂ ਪਏ ਆ ਥਾਲੀਆਂ 'ਚ। ਲਓ ਹੁਣ ਮੈਂ ਮੰਮੀ ਦੀ ਫੋਟੋ ਖਿੱਚਦਾ। ਲੋ ਗਾਇਸ, ਮੋਮਬੱਤੀਆਂ ਤੇ ਦੀਵੇ ਲੱਗ ਚੁੱਕੇ ਆ ਆਪਣੇ। ਹੁਣ ਆਪਾਂ ਚੱਲਦੇ ਹਾਂ ਥੱਲੇ। ਤੁਹਾਨੂੰ ਇੱਕ ਵਾਰੀ ਮੈਂ ਨਾ ਬਾਹਰ ਦੀ ਵਿਊ ਦਿਖਾਉਂਦੀ ਹਾਂ ਘਰ ਦਾ, ਮੂਹਰੇ ਮੇਨ ਗੇਟ ਤੇ। ਇਹ ਹੈ ਨਾ ਸਾਡੀ ਪੌੜੀਆਂ, ਤੈਨੂੰ ਪੌੜੀਆਂ ਚੜ੍ਹਨੀ ਨਹੀਂ ਆਉਂਦੀਆਂ, ਐਡੀ ਵੱਡੀ ਹੋ ਗਈ।
ਹਟੜੀ ਜਗਾਈ ਨੀ, ਦੀਵੇ ਲਾਉਣ ਪਹਿਲਾਂ ਹੀ ਤੁਰ ਗਈ।
ਹਾਂਜੀ,
ਹਟੜੀ ਜਗਾਈ ਨੀ, ਦੀਵੇ ਲਾਉਣ ਪਹਿਲਾਂ ਹੀ ਤੁਰ ਗਈ।
ਕੋਈ ਨਾ, ਪਹਿਲਾਂ ਮੈਂ ਵਿਊ ਦਿਖਾ ਦੇ ਇਹਨਾਂ ਨੂੰ ਮਾੜਾ ਜਿਹਾ ਮੂਹਰੋਂ, ਤੇ ਫਿਰ ਆਪਾਂ ਸਿੱਧਾ ਹਟੜ ਹੀ ਲਾਉਣੀ ਆ। ਨਾਲ ਲਾਏ ਆ ਮੰਮੀ ਨੇ, ਵਿੱਚ ਮੋਮਬੱਤੀਆਂ ਵੀ ਲਾਈਆਂ ਨੇ ਇਸ ਕਰਕੇ। ਤੇ ਆ ਖੋਲਿਆਂ ਤੇ ਲੱਗੀ ਆ। ਗਾਇਸ ਦੇਖੋ, ਆਰਤੀ ਮੈਂ ਜਗਾ ਲਈ ਆ ਤੇ ਹੁਣ ਆਪਾਂ ਇਹਦੀ ਕਰਾਂਗੇ ਆਰਤੀ।
ਵੀ ਦਿਵਾਲੀ ਦੇਣ ਆਈ ਆ ਆਂਟੀ ਹੋਰੀ। ਇਹ ਹਮੇਸ਼ਾ ਹੀ ਦੇਣ ਆਉਂਦੇ ਆ ਪ੍ਰੀਤ ਨੂੰ। ਕਹਿੰਦੇ ਸਾਡੇ ਲਈ ਤਾਂ ਛੋਟੀ ਹੋਈ ਆ।
ਦੇਖੋ ਮੈਂ ਐਂ ਕਰਕੇ ਲੜੀਆਂ ਲਾਈਆਂ ਨੇ, ਸੋਹਣਾ ਲੱਗਦਾ ਹੁਣ ਤਾਂ, ਨਾਲ ਜੱਚਦੀਆਂ ਨੇ। ਲੋ ਗਾਇਸ, ਰੰਗੋਲੀ ਮੈਂ ਬਣਾ ਦਿੱਤੀ ਹੈ। ਦੇਖਣ ਨੂੰ ਥੋੜ੍ਹੀ ਜਿਹੀ ਨੈੱਟ 'ਤੇ ਲੱਗਦੀ ਸੀਗੀ ਕਿ ਨਹੀਂ ਬਣੂਗੀ, ਪਰ ਸੌਖੀ ਸੀ। ਚਲੋ ਹੁਣ ਆਪਾਂ ਰੰਗ ਇੱਥੇ ਰੱਖਦੇ ਹਾਂ, ਆਪਾਂ ਚੱਲਦੇ ਹਾਂ ਹੁਣ ਅੰਜੂ ਆਂਟੀ ਕੇ ਘਰੇ। ਦੇਖੋ ਗਾਇਸ, ਦੱਸਿਓ ਤੁਹਾਨੂੰ ਕਿਵੇਂ ਲੱਗੀ ਰੰਗੋਲੀ।